ਫੂਕ ਮੁਸੱਲਾ ਭੰਨ ਸੁੱਟ ਲੋਟਾ, ਨਾ ਫੜ ਤਸਬੀ ਕਾਸਾ ਸੋਟਾ। ਫੂਕ ਮੁਸੱਲਾ ਭੰਨ ਸੁੱਟ ਲੋਟਾ, ਨਾ ਫੜ ਤਸਬੀ ਕਾਸਾ ਸੋਟਾ। ਆਸ਼ਕ ਕਹਿੰਦਾ ਦੇ ਕੇ ਹੋਕਾ, ਤਰਕ ਹਲਾਲੋਂ ਖਾ ਮੁਰਦਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਸ਼ਮ੍ਹਾ ਦੇ ਪਰਵਾਨੇ ਵਾਂਗੂੰ ਜਲਦਿਆਂ ਅੰਗ ਨਾ ਮੋੜੀਏ, ਹਾਥੀ ਇਸ਼ਕ ਮੁਹੱਬਤ ਰਾਂਝਾ, ਅੰਕਸ ਦੇ ਦੇ ਹੋੜੀਏ। ਕਹੇ ਹੁਸੈਨ ਫਕੀਰ ਸਾਈਂ ਦਾ, ਲਗੜੀ ਪ੍ਰੀਤ ਨਾ ਤੋੜੀਏ। ਕਹੇ ਹੁਸੈਨ ਫਕੀਰ ਸਾਈਂ ਦਾ, ਲਗੜੀ ਪ੍ਰੀਤ ਨਾ ਤੋੜੀਏ। ਅੰਬ ਵੱਢ ਕੇ ਅੱਕ ਨੂੰ ਵਾੜ ਦੇਵੇਂ, ਪਛਤਾਏਂਗਾ ਵਕਤ ਵਿਹਾਈ ਕੇ ਜੀ। ਰੱਬ ਬੇਪਰਵਾਹ ਬੇਅੰਤ ਹੈ ਜੀ, ਉਹਦਾ ਅੰਤ ਹਿਸਾਬ ਨਾ ਆਉਂਦਾ ਜੀ। ਕਾਦਰ ਯਾਰ ਬੁਰੇ ਦੁੱਖ ਪੁੱਤਰਾਂ ਦੇ, ਗਿਆ ਦਰਦ ਵਿਛੋੜੇ ਦਾ ਮਾਰ ਮੈਨੂੰ। ਕਾਦਰ ਯਾਰ ਬੁਰੇ ਦੁੱਖ ਪੁੱਤਰਾਂ ਦੇ, ਗਿਆ ਦਰਦ ਵਿਛੋੜੇ ਦਾ ਮਾਰ ਮੈਨੂੰ। ਜੋ ਨੇਹੁੰ ਲਗਾਏ ਕਾਦਰਾ, ਦੁਨੀਆ ਸੁੱਖ ਨਾ ਕੋਏ, ਦੁਨੀਆ ਸੁੱਖ ਨਾ ਕੋਏ। ਕਾਦਰ ਯਾਰ ਜਦ ਲੋਕ ਹੈਰਾਨ ਹੋਏ, ਅੱਜ ਵਾਜ ਤੇ ਚਿੜੀ ਅਸਵਾਰ ਹੋਈ। ਕਾਦਰ ਯਾਰ ਜਦ ਲੋਕ ਹੈਰਾਨ ਹੋਏ, ਅੱਜ ਵਾਜ ਤੇ ਚਿੜੀ ਅਸਵਾਰ ਹੋਈ। ਕਿੱਥੇ ਸ਼ਾਹ ਸਿਕੰਦਰ ਦਾਰਾ ਅਤੇ ਜਾਨ ਗਿਆ ਕਿਤ ਜੰਮਦੀ। ਥਿੜਕਣ ਦਿਓ ਜਿਨ੍ਹਾਂ ਦੀ ਤੇਗੋਂ ਅਤੇ ਧੌਲ ਪਿਆਂ ਨਿਤ ਕੰਬਦੀ। ਢੂੰਡਿਆਂ ਖਾਕ ਤਿੰਨਾਂ ਨਹੀਂ ਲੱਭਦੀ, ਇਹ ਜਗਤ ਬੁਰਾ ਘਰ ਗਮ ਦਾ। ਹਾਸ਼ਮ ਜਾਨ ਗਨੀਮਤ ਦਮ ਨੂੰ, ਭਲਾ ਕਿਆ ਭਰਵਾਸਾ ਦਮ ਦਾ। ਹਾਸ਼ਮ ਜਾਨ ਗਨੀਮਤ ਦਮ ਨੂੰ, ਭਲਾ ਕਿਆ ਭਰਵਾਸਾ ਦਮ ਦਾ। ਅਵਲ ਹਮਦ ਸੁਣਾ ਇਲਾਹੀ, ਅਵਲ ਹਮਦ ਸੁਣਾ ਇਲਾਹੀ, ਜੋ ਮਾਲਕ ਹਰ ਹਰ ਦਾ। ਉਸ ਦਾ ਨਾਮ ਚਿਤਾਰਨ ਵਾਲਾ ਹਰ ਮੈਦਾਨ ਨਾ ਹਰਦਾ। ਉਸ ਦਾ ਨਾਮ ਚਿਤਾਰਨ ਵਾਲਾ ਹਰ ਮੈਦਾਨ ਨਾ ਹਰਦਾ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।